ਅੱਜ ਕੱਲ੍ਹ ਜੋ ਹਾਲਾਤ ਚੱਲ ਰਹੇ ਨੇ ਨਾ ਇੰਡਸਟਰੀ ਦੇ, ਬਹੁਤੇ ਵਧੀਆ ਨਹੀਂ ਹੈਗੇ। ਵੀ ਜੇ ਅਸੀਂ 2 ਰੁਪਏ ਯੂਨਿਟ ਇਹਨਾਂ ਨੂੰ ਸਰਚਾਰਜ ਦਿੰਦੇ ਆ, ਫਿਰ ਇਹਨਾਂ ਕੋਲ ਪਾਵਰ ਹੈਗੀ ਹੈ। ਜੇ ਨਹੀਂ ਜੇ ਅਸੀਂ ਦਿੰਦੇ, ਫਿਰ ਇਹਨਾਂ ਕੋਲ ਪਾਵਰ ਹੈ ਨਹੀਂ। ਸਾਨੂੰ ਇੱਕ ਗੱਲ ਨਹੀਂ ਸਮਝ ਆਈ, ਜੇ ਸਰਕਾਰ ਨੂੰ ਪਤਾ ਹੈ ਵੀ ਇਹਨਾਂ ਦਿਨਾਂ 'ਚ ਪਾਵਰ ਜ਼ਿਆਦਾ ਯੂਜ਼ ਹੁੰਦੀ ਹੈ, ਤੇ ਆਪਣੀ ਜਨਰੇਸ਼ਨ ਵਧਾ ਦੇਣ। 300 ਯੂਨਿਟ ਇਹਨਾਂ ਨੇ ਫ੍ਰੀ ਦੇ ਦਿੱਤਾ। ਕਿਸੇ ਨੇ ਡਿਮਾਂਡ ਨਹੀਂ ਕੀਤੀ 300 ਯੂਨਿਟ ਸਾਨੂੰ ਫ੍ਰੀ ਦਿਓ। ਇਹਨਾਂ ਨੇ ਆਪਣੇ ਆਪਣੇ ਆਪ ਹੀ ਦੇ ਦਿੱਤੇ ਨੇ 300 ਯੂਨਿਟ ਫ੍ਰੀ, ਔਰ ਉਹਦਾ ਜਿਹੜਾ ਭਾਰ ਸਾਰਾ ਨਾ, ਉਹ ਇੰਡਸਟਰੀ ਦੇ ਉੱਤੇ ਹੀ ਪਾਇਆ ਹੋਇਆ। ਪਾਵਰ ਯੂਜ਼ ਕਰੀਏ ਜਾਂ ਨਾ, ਚਾਹੇ ਫੈਕਟਰੀ ਸਾਡੀ ਚੱਲੇ ਜਾਂ ਨਾ ਚੱਲੇ, ਸਾਡੇ ਕੋਲ ਫਿਕਸ ਚਾਰਜ ਹੈ ਨਾ, ਫਿਕਸ ਚਾਰਜ ਦੇ ਪੈਸੇ ਲੈਣੇ ਹੀ ਲੈਣੇ।
ਲੰਮੇ ਸਮੇਂ ਤੋਂ ਪੰਜਾਬ ਦਾ ਇੰਡਸਟਰੀਲਿਸਟ ਇਹ ਗੱਲ ਕਹਿ ਰਿਹਾ ਹੈ ਕਿ ਸਰਕਾਰ ਨੂੰ ਇਹੋ ਜਿਹੀਆਂ ਪਾਲਿਸੀਆਂ ਬਣਾਉਣੀਆਂ ਚਾਹੀਦੀਆਂ ਕਿ ਪੰਜਾਬ 'ਚ ਇੰਡਸਟਰੀ ਬਚੀ ਰਹੇ। ਸਰਕਾਰ ਦਾਅਵਾ ਕਰਦੀ ਹੈ ਕਿ ਅਸੀਂ ਇੰਡਸਟਰੀਲਿਸਟ ਦੇ ਹੱਕ ਦੇ ਵਿੱਚ ਬਹੁਤ ਵੱਡੇ ਫੈਸਲੇ ਜਿਹੜੇ ਲੈ ਰਹੇ ਹਾਂ। ਮੌਜੂਦਾ ਸਮੇਂ ਦੇ ਵਿੱਚ ਇੱਕ ਮੁੱਦਾ ਬਹੁਤ ਭਖਿਆ ਹੋਇਆ ਹੈ ਕਿ 16 ਜੂਨ ਤੋਂ ਲੈ ਕੇ 15 ਅਕਤੂਬਰ ਤੱਕ ਜਿਹੜਾ ਹੈ ਕਿ 2 ਰੁਪਏ ਵੱਧ ਜਿਹੜਾ ਟੈਰਿਫ ਲਗਾਇਆ ਗਿਆ ਵਾ। ਹਾਲਾਂਕਿ ਇਹ ਫਾਈਨੈਂਸ਼ੀਅਲ ਈਅਰ ਦੇ ਵਿੱਚ ਹੀ ਜਿਹੜਾ ਕਿ ਕਮਿਸ਼ਨ ਦੀ ਰਿਪੋਰਟ ਤੋਂ ਬਾਅਦ ਇਹਨੂੰ ਲਾਗੂ ਕੀਤਾ ਜਾਣਾ ਸੀ। ਮੌਜੂਦਾ ਸਮੇਂ ਦੇ ਵਿੱਚ ਉਹਦਾ ਕੀ ਅਸਰ ਪੈ ਰਿਹਾ? ਬਹੁਤ ਸਾਰੇ ਇੰਡਸਟਰੀਲਿਸਟ ਜਿਹੜਾ ਕਿ ਇਸ ਦਾ ਵਿਰੋਧ ਕਰਦੇ ਪਏ ਨੇ। ਕਾਰਨ ਉਹਦਾ ਇਹੀ ਹੈ ਕਿ ਸਾਡੇ ਤੇ ਜਿਹੜਾ ਭਾਰ ਪਾਇਆ ਜਾ ਰਿਹਾ ਵੈ, ਉਹਨੂੰ ਸਰਕਾਰ ਜਿਹੜਾ ਕਿ ਜ਼ਰੂਰ ਸੋਚੇ। ਇਸ ਵੇਲੇ ਸਾਡਾ ਲੱਕ ਟੁੱਟਿਆ ਹੋਇਆ ਵੈ, ਸਰਵਾਈਵ ਵੀ ਅਸੀਂ ਕਰਦੇ ਪਏ ਹਾਂ। ਇਸ ਵਕਤ ਮੇਰੇ ਨਾਲ ਸਰਦਾਰ ਗੁਰਸ਼ਰਨ ਸਿੰਘ ਮੌਜੂਦ ਨੇ, ਇੰਡਸਟਰੀਲਿਸਟ ਨੇ, ਬਹੁਤ ਪੁਰਾਣੇ, ਕਈ ਦਹਾਕਿਆਂ ਤੋਂ ਜਲੰਧਰ ਦੇ ਵਿੱਚ ਕੰਮ ਕਰਦੇ ਆਏ ਨੇ ਤੇ ਸਮੇਂ-ਸਮੇਂ ਸਿਰ ਜਿਹੜਾ ਇੰਡਸਟਰੀ ਦੀਆਂ ਮੰਗਾਂ ਅੱਗੇ ਲੈ ਕੇ ਜਾਂਦੇ ਨੇ। ਸਤਿ ਸ਼੍ਰੀ ਅਕਾਲ ਗੁਰਸ਼ਰਨ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਐਕਸ਼ਨ ਕਮੇਟੀ ਨੂੰ ਵੀ ਰਨ ਕਰਦੇ ਹੋ, ਫੈਡਰੇਸ਼ਨ ਦੇ ਨਾਲ ਵੀ ਸੰਬੰਧ ਰੱਖਦੇ ਹੋ, ਪ੍ਰੈਜ਼ੀਡੈਂਟ ਹੋ। ਮੌਜੂਦਾ ਸਮੇਂ ਦੇ ਵਿੱਚ 2 ਰੁਪਏ ਜਿਹੜਾ ਯੂਨਿਟ ਦਾ ਟੈਰਿਫ ਦੇ ਉੱਤੇ ਸਰਕਾਰ ਨੇ ਇੰਪੋਜ਼ ਕੀਤਾ ਹੋਇਆ ਵਾ, ਓਵਰਆਲ ਇਹਦਾ ਰਿਐਕਸ਼ਨ?
ਦੇਖੋ, ਹਰ ਸਾਲ ਸਰਕਾਰ ਜਿਹੜਾ ਪੈਡੀ ਸੀਜ਼ਨ ਹੈ ਨਾ, ਇਹ ਤੇ ਸਰਚਾਰਜ ਵਧਾ ਦਿੰਦੀ ਹੈ। ਜਿਸ ਤਰ੍ਹਾਂ ਹੁਣ ਸਰਕਾਰ ਨੇ 2 ਰੁਪਏ ਸਰਚਾਰਜ ਵਧਾਇਆ, ਸਭ ਤੋਂ ਵੱਡੀ ਗੱਲ ਇਹ ਹੈ, ਸਰਕਾਰ ਦਾ ਇੰਡਸਟਰੀ ਵੱਲ ਬਹੁਤਾ ਧਿਆਨ ਨਹੀਂ ਹੈਗਾ। ਅੱਜ ਕੱਲ੍ਹ ਜੋ ਹਾਲਾਤ ਚੱਲ ਰਹੇ ਨੇ ਨਾ ਇੰਡਸਟਰੀ ਦੇ, ਬਹੁਤੇ ਵਧੀਆ ਨਹੀਂ ਹੈਗੇ। ਸਭ ਤੋਂ ਵੱਡੀ ਪ੍ਰੋਬਲਮ ਸਾਨੂੰ ਕੀ ਆ ਰਹੀ ਹੈਗੀ ਆ, ਇੱਕ ਤਾਂ ਸਾਨੂੰ ਕੁਆਲਿਟੀ ਪਾਵਰ ਮਿਲ ਵੀ ਨਹੀਂ ਰਹੀ। ਸੈਕੰਡਲੀ, ਜਿਹੜਾ ਹੁਣ 6 ਤੋਂ 10 ਇਹਨਾਂ ਪੀਕ ਆਵਰ ਕੀਤਾ ਨਾ, ਤੇ ਸਾਨੂੰ ਇੱਕ ਨਹੀਂ ਸਮਝ ਆਈ ਵੀ ਜੇ ਅਸੀਂ 2 ਰੁਪਏ ਯੂਨਿਟ ਇਹਨਾਂ ਨੂੰ ਸਰਚਾਰਜ ਦਿੰਦੇ ਆ, ਫਿਰ ਇਹਨਾਂ ਕੋਲ ਪਾਵਰ ਹੈਗੀ ਹੈ। ਜੇ ਨਹੀਂ ਜੇ ਅਸੀਂ ਦਿੰਦੇ, ਫਿਰ ਇਹਨਾਂ ਕੋਲ ਪਾਵਰ ਹੈ ਨਹੀਂ। ਸਾਨੂੰ ਇੱਕ ਗੱਲ ਨਹੀਂ ਸਮਝ ਆਈ, ਜੇ ਸਰਕਾਰ ਨੂੰ ਪਤਾ ਹੈ ਵੀ ਇਹਨਾਂ ਦਿਨਾਂ 'ਚ ਪਾਵਰ ਜ਼ਿਆਦਾ ਯੂਜ਼ ਹੁੰਦੀ ਹੈ, ਤੇ ਆਪਣੀ ਜਨਰੇਸ਼ਨ ਵਧਾ ਦੇਣ। ਸਰਕਾਰ ਕੋਲ ਸਾਰੇ ਸਿਸਟਮ ਹੈਗੇ। ਤੁਸੀਂ ਦੇਖੋ, ਇਹਨਾਂ ਨੇ ਆਪਣੇ ਚਾਰ ਚਾਰ ਥਰਮਲ ਪਲਾਂਟ ਬੰਦ ਕੀਤੇ ਨੇ, ਚਾਰ ਚਾਰ ਯੂਨਿਟ ਇਹਨਾਂ ਦੇ ਬੰਦ ਹੈਗੇ ਨੇ। ਜਦ ਇਹ ਪਤਾ ਹੈ ਵੀ ਇਹਨਾਂ ਦਿਨਾਂ 'ਚ ਸਾਨੂੰ ਜ਼ਰੂਰਤ ਹੈਗੀ ਹੈ ਪਾਵਰ ਦੀ, ਉਹ 4 ਯੂਨਿਟ ਚਲਾ ਕੇ ਰੱਖਣ। ਹੁਣ ਤੇ ਕਹਿੰਦੇ ਵੀ ਸਾਡੀਆਂ ਖਾਣਾਂ ਵੀ ਕੋਲੇ ਦੀਆਂ ਆਪਣੀਆਂ ਹੈਗੀਆਂ, ਕੋਈ ਦਿੱਕਤ ਹੈ ਨਹੀਂ। ਪਰ ਸਰਕਾਰ ਇਹ ਜਿਹੜੇ ਫੋਕੇ ਅਨਾਉਂਸਮੈਂਟਾਂ ਕਰ ਰਹੀ ਹੈ ਨਾ, ਉਹਦੇ ਨਾਲ ਸਭ ਤੋਂ ਜ਼ਿਆਦਾ ਨੁਕਸਾਨ ਜਿਹੜਾ ਇੰਡਸਟਰੀ ਨੂੰ ਹੋ ਰਿਹਾ। ਤੁਸੀਂ ਦੇਖੋ ਨਾ, 300 ਯੂਨਿਟ ਇਹਨਾਂ ਨੇ ਫ੍ਰੀ ਦੇ ਦਿੱਤਾ। ਕਿਸੇ ਨੇ ਡਿਮਾਂਡ ਨਹੀਂ ਕੀਤੀ 300 ਯੂਨਿਟ ਸਾਨੂੰ ਫ੍ਰੀ ਦਿਓ। ਇਹਨਾਂ ਨੇ ਆਪਣੇ ਆਪਣੇ ਆਪ ਹੀ ਦੇ ਦਿੱਤੇ ਨੇ 300 ਯੂਨਿਟ ਫ੍ਰੀ, ਔਰ ਉਹਦਾ ਜਿਹੜਾ ਭਾਰ ਸਾਰਾ ਨਾ, ਉਹ ਇੰਡਸਟਰੀ ਦੇ ਉੱਤੇ ਹੀ ਪਾਇਆ ਹੋਇਆ। ਉਹ ਇੰਡਸਟਰੀ ਕਿੰਨੀ ਕੁ ਦੇਰ ਇਹ ਭਾਰ ਚੱਲੇਗੀ? ਦੂਸਰੀ ਗੱਲ ਇਹ ਹੈਗੀ ਹੈ ਵੀ ਹਮੇਸ਼ਾ ਜਿੰਨਾ ਵੀ ਭਾਰ ਹੈ, ਜਿੰਨੇ ਵੀ ਟੈਰਿਫ ਵਧੇ ਨੇ, ਇਹਨਾਂ ਨੇ ਇੰਡਸਟਰੀ ਤੇ ਹੀ ਪਾਏ। ਹੁਣ ਦੇਖੋ, ਕਿਸਾਨਾਂ ਨੂੰ ਪਾਵਰ ਇਹਨਾਂ ਨੇ ਫ੍ਰੀ ਦਿੱਤੀ ਹੈਗੀ ਹੈ। ਕਿਸਾਨ ਅੱਜ ਕਹਿੰਦੇ ਨੇ ਸਾਨੂੰ ਪਾਵਰ ਫ੍ਰੀ ਨਹੀਂ ਚਾਹੀਦੀ, ਸਾਨੂੰ ਕੁਆਲਿਟੀ ਜਿਹੜੀ ਹੈ ਨਾ, ਉਹ ਪਾਵਰ ਚਾਹੀਦੀ ਹੈਗੀ ਹੈ, ਮੇਨਟੇਨੈਂਸ ਪ੍ਰੋਪਰ ਹੋਣੀ ਚਾਹੀਦੀ ਹੈ। ਤੁਸੀਂ ਦੇਖੋ ਨਾ, ਗਰਮੀਆਂ ਦੇ ਵਿੱਚ ਹੁਣ ਬਰਸਾਤਾਂ ਆ ਰਹੀਆਂ, ਕੋਈ ਮੇਨਟੇਨੈਂਸ ਨਹੀਂ, ਕੋਈ ਇਹਨਾਂ ਕੋਲ ਸਟਾਫ ਦੀ ਕਮੀ, ਇੱਕ ਸਟਾਫ ਦੀ ਟੈਕਨੀਕਲ ਸਟਾਫ ਇਹਨਾਂ ਕੋਲ ਹੈ ਨਹੀਂ।
ਤਰਾਹੀਮਾਮ ਕਰਦਾ ਪਿਆ।
ਜੇ ਸਪੋਜ਼ ਕਰੋ ਇੱਕ ਫਾਲਟ ਪੈ ਗਿਆ, 6-6 ਘੰਟੇ ਉਹਦੀ ਸੁਣਵਾਈ ਹੈ ਨਹੀਂ। ਔਰ ਉਹਦੇ ਨਾਲ ਇੰਡਸਟਰੀ ਨੂੰ ਕੀ ਹੈ? ਇੰਡਸਟਰੀ ਦਾ ਅਗਰ ਸਾਡਾ ਵਰਕਰ 12 ਘੰਟੇ ਕੰਮ ਨਹੀਂ ਕਰਦਾ ਨਾ, ਜਿਸ ਹਿਸਾਬ ਨਾਲ ਮਹਿੰਗਾਈ ਚੱਲ ਰਹੀ ਹੈ, ਤੇ ਵਰਕਰ ਦਾ ਪੇਟ ਨਹੀਂ ਭਰਦਾ।
ਮੈਂ ਇੱਕ ਚੀਜ਼ ਹੋਰ ਵੀ ਸਮਝਣੀ ਚਾਹਾਂਗਾ। ਮੇਰੀ ਕਿਸੇ ਬਿਜਲੀ ਮਹਿਕਮੇ ਦੇ ਅਫਸਰ ਨਾਲ ਹੀ ਗੱਲ ਹੁੰਦੀ ਸੀ, ਕਹਿੰਦੇ ਕਿ ਇਹਦਾ ਮੰਤਵ ਜਿਹੜਾ ਹੈ ਨਾ, ਪੈਸੇ ਇਕੱਠੇ ਕਰਨਾ ਨਹੀਂ ਹੈ, ਕਿ ਥੋੜਾ ਜਿਹਾ ਚਲੋ ਇਹ ਹੈ ਕਿ ਇੰਡਸਟਰੀਲਿਸਟ ਵੀ ਸੋਚੇ ਤੇ ਉਸ ਟਾਈਮ 'ਚ ਜੋ ਉਹਨੂੰ ਲੱਗਦਾ ਕਿ ਰੇਟ ਵੱਧ ਆਂਦਾ ਪਿਆ ਤੇ ਉਹ ਘਟਾਏਗਾ ਇਸ ਚੀਜ਼ ਨੂੰ ਤੇ ਸਾਡੀ ਬਿਜਲੀ ਜਿਹੜੀ ਬਚੇਗੀ। ਤੁਸੀਂ ਕੀ ਸਮਝਦੇ ਹੋ ਬਤੌਰ ਇੰਡਸਟਰੀਲਿਸਟ ਤੇ ਬਾਕੀ ਫੈਡਰੇਸ਼ਨ ਦਾ ਕੀ ਕਹਿਣਾ?
ਨਹੀਂ, ਤੁਸੀਂ ਦੇਖੋ ਨਾ, ਇੱਕ ਮੈਂ ਤਾਂ ਇਹ ਸਮਝਿਆ ਇੱਕ ਸਾਨੂੰ ਡਰਾਵਾ ਹੈਗਾ ਇਹਨਾਂ ਦਿਨਾਂ ਦੇ ਵਿੱਚ ਵੀ 2 ਰੁਪਏ ਸਾਡਾ, ਜੇ ਇਹਨਾਂ ਨੇ ਕਹਿੰਦੇ ਨੇ ਸਾਨੂੰ ਰੈਵਨਿਊ ਨਹੀਂ ਚਾਹੀਦਾ, 2 ਰੁਪਏ ਯੂਨਿਟ ਫਿਰ ਇਹਨਾਂ ਵਧਾਇਆ ਕਿਉਂ? ਜੇ 2 ਰੁਪਏ ਯੂਨਿਟ ਵਧਿਆ ਤੇ ਤਾਂ ਹੀ ਇਹਨਾਂ ਨੇ ਰੈਵਨਿਊ ਇਕੱਠਾ ਕਰਨ ਵਾਸਤੇ ਸਾਰਾ ਕੰਮ ਕੀਤਾ ਨਾ। ਤੁਸੀਂ ਦੇਖੋ, ਸਾਡੇ ਟੂ ਪਾਵਰ ਟੈਰਿਫ ਹੈਗੀ ਆ। ਜੇ ਅਸੀਂ ਆਪਣੀ ਪਾਵਰ ਯੂਜ਼ ਕਰੀਏ ਜਾਂ ਨਾ ਚੱਲੇ, ਫੈਕਟਰੀ ਸਾਡੀ ਚੱਲੇ ਜਾਂ ਨਾ ਚੱਲੇ, ਸਾਡੇ ਕੋਲ ਫਿਕਸ ਚਾਰਜ ਨੇ, ਫਿਕਸ ਚਾਰਜ ਦੇ ਪੈਸੇ ਲੈਣੇ ਹੀ ਲੈਣੇ।
ਲੈਣੇ ਲੈਣੇ।
ਸਾਨੂੰ ਦੋ ਪਾਸੇ ਤੇ ਇਹਨਾਂ ਨੇ ਰਗੜਿਆ, ਇੱਕ ਪਾਵਰ ਟੂ ਪਾਵਰ ਟੈਰਿਫ ਦੇ ਵਿੱਚ, ਇੱਕ ਫਿਕਸ ਚਾਰਜ ਨੇ, ਇੱਕ ਅਸੀਂ ਜੋ ਵੀ ਇਹਨਾਂ ਦੇ ਚਾਰਜੇਸ ਉਹ ਦਿੰਦੇ ਹੈਗੇ ਆ। ਔਰ ਹਮੇਸ਼ਾ ਜੇ ਅਸੀਂ ਡਿਵੈਲਪਮੈਂਟ ਪਾਲਿਸੀ ਵੱਲ ਜਾਈਏ ਨਾ, ਉਹਦੇ ਚ ਇਹਨਾਂ ਨੇ ਕੀਤਾ ਵੀ 5 ਸਾਲ ਅਸੀਂ ਕੋਈ ਟੈਰਿਫ ਵਧਾਉਣਾ ਨਹੀਂ ਪਾਵਰ ਦਾ, ਤੇ ਹਰ ਸਾਲ ਕੀ ਸਾਲ 'ਚ ਦੋ ਦੋ ਤਿੰਨ ਤਿੰਨ ਵਾਰੀ ਟੈਰਿਫ ਵੱਧ ਜਾਂਦੇ ਨੇ। ਇਹ ਸਾਰਾ ਬੋਝ ਜਿੰਨਾ ਨਾ ਜਿਹੜਾ ਇਹਨੂੰ ਫ੍ਰੀ ਦੇ ਰਹੇ ਨਾ, ਆਪਣੇ ਕੋਲੋਂ ਕੁਝ ਨਹੀਂ ਦੇ ਰਹੇ, ਉਹ ਸਾਰਾ ਇੰਡਸਟਰੀ ਦੇ ਉੱਤੇ ਬੋਝ ਪਾ ਰਿਹਾ। ਜੇ ਇੰਡਸਟਰੀ ਕੱਲ ਨੂੰ ਬੰਦ ਹੋ, ਦੇਖੋ 35% ਤੋਂ 40% ਸਾਡੀ ਇੰਡਸਟਰੀ ਪੰਜਾਬ ਤੋਂ ਸ਼ਿਫਟ ਹੋ ਚੁੱਕੀ ਹੈ। ਇਹਨਾਂ ਨੇ ਇਹ ਨਹੀਂ ਸੋਚਿਆ ਵੀ ਜਿਹੜੀ ਇੰਡਸਟਰੀ ਸ਼ਿਫਟ ਹੋਈ, ਉਹ ਤੋਂ ਪੈਸਾ ਵੀ ਲੈ ਕੇ ਗਈ ਹੈ। ਉਹਨਾਂ ਦੇ ਕੰਮ ਕਰਨ, ਜਿਹੜੀ ਇੱਥੇ ਇੰਡਸਟਰੀ ਉਹਦੇ ਕੰਮ ਕਰਨ ਦੀ ਸਮਰੱਥਾ ਘਟ ਗਈ ਤੇ ਸਾਡੀ ਸਰਕਾਰ ਦਾ ਰੈਵਨਿਊ ਵੀ ਤਾਂ ਘਟ ਗਿਆ। ਜੇ ਆਪਾਂ ਇੰਡਸਟਰੀ ਨੂੰ ਕੱਲ ਨੂੰ ਬੰਦ ਕਰ ਦਾਂਗੇ, ਸਰਕਾਰ ਉਹ ਰੈਵਨਿਊ ਲਿਆਉਣਾ ਕਿੱਥੋਂ ਹੈਗਾ? ਇੰਡਸਟਰੀ ਜਨਰੇਟ ਕਰਦੀ ਰੈਵਨਿਊ। ਇਸ ਵਾਸਤੇ ਸਰਕਾਰਾਂ ਨੂੰ ਇੱਧਰ ਸੋਚਣਾ ਚਾਹੀਦਾ ਵੀ ਇੰਡਸਟਰੀ ਕਿੱਦਾਂ ਅਸੀਂ ਪੰਜਾਬ 'ਚ, ਦੇਖੋ ਪੰਜਾਬ ਪਹਿਲੇ ਨੰਬਰ ਤੇ ਹੁੰਦਾ ਸੀ ਹਿੰਦੁਸਤਾਨ 'ਚ, ਅੱਜ 22ਵੇਂ ਨੰਬਰ ਤੇ ਪਹੁੰਚੇ। ਸਰਕਾਰਾਂ ਦੀਆਂ ਰੋਂਗ ਪਾਲਿਸੀਆਂ ਕਰਕੇ ਸਾਰਾ ਕੰਮ ਹੋਇਆ। ਔਰ ਅਸੀਂ ਇਹ ਚਾਹੁੰਦੇ ਹਾਂ ਵੀ ਸਰਕਾਰ ਨੂੰ ਸੋਚਣਾ ਚਾਹੀਦਾ। ਕੋਈ ਅਸੀਂ ਸਬਸਿਡੀ ਤਾਂ ਤੁਹਾਡੇ ਕੋਲ ਮੰਗਦੇ ਨਹੀਂ ਹੈਗੇ। ਅਸੀਂ ਤੇ ਇਹ ਕਹਿੰਦੇ ਹਾਂ ਵੀ ਜਿਹੜਾ ਸਿਸਟਮ ਹੈ ਉਹਨੂੰ ਠੀਕ ਕੀਤਾ ਜਾਏ। ਜੇ ਜਨਰੇਸ਼ਨ ਦੀ ਆਪਾਂ ਨੂੰ ਲੋੜ ਹੈਗੀ ਹੈ। ਜਿਹੜੇ ਚਾਰ ਤੁਸੀਂ ਯੂਨਿਟ ਬੰਦ ਕੇ ਉਹਨਾਂ ਨੂੰ ਚਲਾ ਲਓ, ਤੁਹਾਡੀ ਜਨਰੇਸ਼ਨ ਪੂਰੀ ਹੋ ਜਾਂਦੀ ਹੈ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਗੁਰਸ਼ਰਨ ਸਿੰਘ, ਬਹੁਤ ਵਿਸਤਾਰ ਦੇ ਵਿੱਚ ਜਾਣਕਾਰੀ ਦਿੱਤੀ ਤੇ ਖਾਸ ਤੌਰ ਤੇ ਇਹ ਗੱਲ ਆਖੀ ਹੈ ਕਿ ਸਕੀਮਸ ਜਿੱਦਾਂ ਦੀਆਂ ਮਰਜ਼ੀ ਸਰਕਾਰ ਦੇਈ ਜਾਵੇ, ਜੋ ਮਰਜ਼ੀ ਕਰੀ ਜਾਵੇ, ਐਂਡ ਆਫ the ਡੇ ਜਿਹੜਾ ਭਾਰ ਉਹ ਇੰਡਸਟਰੀਲਿਸਟ ਤੇ ਹੀ ਪੈ ਰਿਹਾ। ਜ਼ਰੂਰ ਜੋ ਇਹ ਫੈਸਲਾ ਵਾ, ਇਹਦੇ ਤੇ ਵਿਚਾਰ ਕਰਨਾ ਚਾਹੀਦਾ ਤਾਂ ਕਿ ਪੰਜਾਬ ਦੀ ਇੰਡਸਟਰੀ ਬਚੀ ਰਹੇ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰੋਮਿਸਿੰਗ, PTC news, Jalandhar.